ਅੱਛਾ, ਬੜੇ ਟਾਈਮ ਪਹਿਲਾਂ ਇੱਕ ਲਾਈਨ ਲਿਖੀ ਸੀ ਕਿ ਤੂੰ ਸਵਾਰਥੀ ਕਿ ਮੈਂ ਸਵਾਰਥੀ, ਜਦ ਤੱਕ ਤੁਹਾਡਾ ਭਲਾ ਹੁੰਦਾ ਰਿਹਾ ਸਭ ਚੰਗਾ, ਜਦੋਂ ਮੈਂ ਆਪਣੇ ਬਾਰੇ ਸੋਚ ਲਿਆ ਮੈਂ ਸਵਾਰਥੀ। ਸੋ ਹੋਪਲੈਸ ਰੋਮਾਂਟਿਕ ਵਿਅਕਤੀਓ, ਅੱਜ ਗੱਲ ਹੈ ਕੀ ਅੱਜ ਦੇ ਜ਼ਮਾਨੇ 'ਚ ਸਵਾਰਥੀ ਹੋਣਾ ਜਾਇਜ਼ ਹੈ, ਨਜਾਇਜ਼ ਹੈ, ਚੰਗਾ ਹੈ, ਗਲਤ ਹੈ, ਲੌਜੀਕਲ ਹੈ ਜਾਂ ਐਥੀਕਲ ਹੈ, ਜੋ ਵੀ ਤੁਸੀਂ ਲਾਉਣਾ ਚਾਹੋ ਰੀਜ਼ਨਿੰਗ। ਸੋ ਜਿੱਥੋਂ ਤੱਕ ਹਰੇਕ, ਪਹਿਲੀ ਗੱਲ, ਹਰੇਕ ਬੰਦੇ ਦੀ ਜ਼ਿੰਦਗੀ ਅੱਡ ਹੁੰਦੀ ਹੈ, ਹਰੇਕ ਦਾ ਤਜਰਬਾ ਅੱਡ ਹੁੰਦਾ। ਕਿਸੇ ਨੇ ਕਿਤੋਂ ਧੋਖੇ ਖਾਧੇ ਹੁੰਦੇ ਨੇ, ਕਿਸੇ ਨੇ ਆਪਣੇ ਧੋਖੇ ਖਾਧੇ ਹੁੰਦੇ ਨੇ, ਕਿੱਥੇ ਕਿਸੇ ਨੇ ਆਸਾਨੀਆਂ ਨਾਲ ਲਏ ਹੁੰਦੇ ਨੇ ਕਿ ਅਗਲਾ ਕੀ ਕਹਿੰਦੇ ਨੇ ਵੀ ਖੁਦਗਰਜ਼ੀ ਥੱਲੇ ਇੰਨਾ ਦੱਬਿਆ ਜਾਂਦਾ ਜਾਂ ਦੂਜੇ ਦੇ ਅਹਿਸਾਨਾਂ ਥੱਲੇ ਇੰਨਾ ਦੱਬਿਆ ਜਾਂਦਾ। ਸੋ ਕੀ ਉਹ ਨੂੰ ਉੱਥੇ ਸੈਲਫਿਸ਼ ਹੋਣਾ ਜ਼ਰੂਰੀ ਹੈ ਜਾਂ ਨਹੀਂ, ਅਤੇ ਕੀ ਕੀ ਕਾਰਨ ਹੁੰਦੇ ਨੇ, ਕਿਉਂ ਹੋਣਾ ਚਾਹੀਦਾ ਹੈ, ਕਿਵੇਂ? ਸੋ ਪਹਿਲੀ ਗੱਲ ਤਾਂ ਠੀਕ ਹੈ, ਅੱਜ ਕੱਲ੍ਹ ਦੀ ਦੁਨੀਆ ਹੈ ਹੀ ਐਵੇਂ ਦੀ ਕਿ ਸੈਲਫਿਸ਼ ਹੋਣਾ ਬਣਦਾ ਹੀ ਹੈ, ਕਿਉਂਕਿ ਹਰੇਕ ਨੂੰ ਆਪਣੀ ਦੌੜ ਹੈ, ਹਰੇਕ ਕੋਈ ਕੋਈ ਕਿਹਦੇ ਪਿੱਛੇ ਭੱਜ ਰਿਹਾ, ਕੋਈ ਕਿਹਦੇ ਪਿੱਛੇ ਭੱਜ ਰਿਹਾ, ਚਾਹੇ ਕਿਸੇ ਦੇ ਸਿਰ 'ਤੇ ਲੱਤ ਰੱਖਣੀ ਪਵੇ, ਚਾਹੇ ਕਿਸੇ ਦੀ ਧੌਣ 'ਤੇ, ਹਰੇਕ ਕੋਈ ਚੜ੍ਹ ਰਿਹਾ। ਪਰ ਇੱਥੇ ਹੀ ਗੱਲ ਇਹ ਆਉਂਦੀ ਹੈ ਕਿ ਜੇ ਤੁਹਾਡੇ ਕੋਲ ਕੋਈ ਵੀ ਇਹੋ ਜਿਹਾ ਵਿਅਕਤੀ ਹੈਗਾ, ਚਾਹੇ ਕੋਈ ਦੋਸਤ ਦੇ ਤੌਰ 'ਤੇ, ਚਾਹੇ ਮਹਿਬੂਬ ਹਮਸਫਰ ਦੇ ਤੌਰ 'ਤੇ, ਵੀ ਜਿਹੜਾ ਤੁਹਾਨੂੰ ਵੀ ਸਪੋਰਟ ਕਰੇ ਜਾਂ ਕੀ ਕਹਿੰਦੇ ਨੇ ਆਪਣਾ ਆਪਣੇ ਹਿੱਸੇ 'ਚੋਂ ਸਮਾਂ ਕੱਢੇ ਆਪਣੇ ਤੁਹਾਡੇ ਪੈਸ਼ਨ ਨੂੰ ਸਪੋਰਟ ਕਰਨ ਲਈ ਜਾਂ ਕੁਛ ਲਈ, ਉੱਥੇ ਤੁਸੀਂ ਕੁਛ ਨਹੀਂ ਦੇਖਣਾ ਚਾਹੋਗੇ। ਉੱਥੇ ਤੁਸੀਂ ਸਾਰੀਆਂ ਆਪਣੀਆਂ ਈਗੋ ਪਰਾਂ ਰੱਖ ਕੇ, ਸਭ ਕੁਛ ਰੱਖ ਕੇ ਉਹਦੀ ਮਦਦ ਤੁਹਾਨੂੰ ਹੀ ਕਰਨੀ ਚਾਹੀਦੀ ਹੈ। ਸੈਲਫਿਸ਼ ਹੋ ਉੱਥੇ ਜਿੱਥੇ ਹਾਂ ਦੂਜੇ ਆਪਣਾ ਮਤਲਬ ਰੱਖਦੇ ਨੇ, ਅਤੇ ਜਿੱਥੇ ਤੁਹਾਨੂੰ ਪਤਾ ਹੈ ਵੀ ਹਾਂ ਵੀ ਠੀਕ ਹੈ ਯਾਰ, ਵੀ ਜੇ ਵੀ ਇੱਥੇ ਬਸ ਮੇਰਾ ਕੰਮ ਨਾਲ ਹੀ ਮਤਲਬ ਹੈ, ਜੇ ਦੂਜੀ ਥਾਂ 'ਤੇ ਜਾਵਾਂਗਾ ਵੀ ਤਾਂ ਉਹ ਬੰਦੇ ਨਾਲ ਜਿੰਨਾ ਮਰਜ਼ੀ ਉਹ ਮਿੱਠਾ ਬੋ ਮਿੱਠ ਬੋਲੜਾ ਹੈ, ਜਿੰਨਾ ਮਰਜ਼ੀ ਉਹ ਮੇਰੀ ਪੁੱਛ ਪੁੱਛ ਕਰਦਾ ਹੈ, ਜਿੰਨਾ ਮਰਜ਼ੀ ਉਹ ਮੇਰੇ ਬਾਰੇ ਪੁੱਛਦਾ ਗਿੱਛਦਾ, ਪਰ ਤੁਹਾਨੂੰ ਵੀ ਪਤਾ ਹੈ ਵੀ ਉਹਨੂੰ ਵੀ ਕੋਈ ਨਾ ਕੋਈ ਮਤਲਬ ਹੀ ਹੈ। ਸੋ ਅੱਜ ਕੱਲ੍ਹ ਤਾਂ ਚਲੋ ਇੰਨਾ ਚੱਲਿਆ ਹੀ ਬਹੁਤ ਹੈ ਵੀ ਹਾਂ ਵੀ ਸਾਰੇ ਕਿਤੇ ਪੇਜਾਂ 'ਤੇ ਵੀ ਅੱਛਾ ਆਪਣਾ ਵੀ ਜਿਵੇਂ ਅੱਜ ਕੱਲ੍ਹ ਹੁੰਦਾ ਵੀ ਦੇਸੀ ਕਲਚਰ 'ਚ ਵੀ ਮਾਂ ਪਿਓ ਆਪਣੇ ਬੱਚੇ ਨੂੰ ਐ ਮੁਹੱਬਤ ਕਰਦੇ ਨੇ ਬੇ ਬੇਪਨਾਹ ਜਾਂ ਬੇਮਤਲਬ। ਅਤੇ ਅੱਜ ਕੱਲ੍ਹ ਉੱਥੇ ਇਹ ਵੀ ਸਵਾਲ ਉੱਗਦਾ ਵੀ ਫਿਰ ਉਹੀ ਚੀਜ਼ ਹੈ, ਜਦੋਂ ਬੱਚਾ ਨਹੀਂ ਕਮਾ ਰਿਹਾ ਹੁੰਦਾ ਫਿਰ ਉੱਥੇ ਮੁਹੱਬਤ ਕਿੱਥੋਂ ਜਾਂਦੀ ਹੈ? ਮੁਹੱਬਤ ਉਦੋਂ ਹੀ ਉਮੜਦੀ ਹੈ ਜਦ ਤੱਕ ਚਲੋ ਠੀਕ ਹੈ ਅਠਾਰਾਂ ਦਾ ਹੋ ਗਿਆ ਜਾਂ ਜਵਾਕ ਸੀਗਾ, ਅਤੇ ਉਹ ਤੋਂ ਬਾਅਦ ਜਦੋਂ ਉਹਦੀ ਕਮਾਉਣ ਦੀ ਉਮਰ ਆਉਂਦੀ ਹੈ, ਕਿਸੇ ਕਾਰਨ ਉਹ ਨਹੀਂ ਕਮਾ ਰਿਹਾ ਜਾਂ ਉਹ ਐਲੀਜੀਬਲ ਨਹੀਂ ਹੈਗਾ, ਨੌਕਰੀ ਨਹੀਂ ਲੱਗ ਰਹੀ, ਕਿਸੇ ਵੀ ਕਾਰਨ ਉਹ ਪੈਸੇ ਨਹੀਂ ਲੈ ਕੇ ਆ ਰਿਹਾ, ਅਤੇ ਉੱਥੇ ਹੀ ਚਲੋ ਮੈਂ ਸਾਰਿਆਂ ਦਾ ਨਹੀਂ ਕਹਿੰਦਾ, ਪਰ ਜਿੱਥੇ ਤੱਕ ਕੀ ਕਹਿੰਦੇ ਨੇ ਅੱਜ ਕੱਲ੍ਹ ਜੋ ਚੱਲ ਰਿਹਾ ਵੀ ਹਾਂ ਵੀ ਉੱਥੇ ਮਾਂ ਪਿਓ ਵੀ ਦੁਖੀ ਹੁੰਦੇ ਨੇ, ਸਾਰਾ ਕੁਛ ਹੁੰਦਾ, ਅਤੇ ਉੱਥੇ ਹੀ ਕਹਿ ਦੇਣਾ ਵੀ ਹਾਂ ਵੀ ਮਾਂ ਪਿਓ ਪਾਲਦਾ ਵੀ ਹੈ। ਬੜਿਆਂ ਨਾਲ ਹੁੰਦਾ, ਬੜਿਆਂ ਦੇ ਚਲੋ ਫਿਰ ਵੀ ਸਪੋਰਟ ਕਰਦੇ ਨੇ, ਕੁਛ ਕਰਦੇ ਨੇ, ਕਈਆਂ ਦੇ ਨਹੀਂ ਵੀ ਕਰਦੇ, ਅਤੇ ਇਸ 'ਚ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ। ਬਸ ਗੱਲ ਆਪਾਂ ਇਹ ਕਰ ਰਹੇ ਹਾਂ ਕਿ ਮਤਲਬ ਦੀ। ਅਤੇ ਫਿਰ ਉਹ ਕਹਿੰਦੇ ਨੇ ਵੀ ਹਾਂ ਵੀ ਮਹਾਭਾਰਤ 'ਚ ਵੀ ਸੀਗਾ ਵੀ ਉਹ ਕ੍ਰਿਸ਼ਨਾ ਜੀ ਕਹਿੰਦੇ ਹੁੰਦੇ ਨੇ ਵੀ ਅਰਜੁਨ ਪੁੱਛਦਾ ਵੀ ਹਾਂ ਵੀ ਉਹ ਮਾਂ ਪਿਓ ਜੇ ਇੰਨਾ ਪਾਲਦਾ ਹੈ ਤੇ ਫਿਰ ਮਾਂ ਪਿਓ ਵੀ ਤੇ ਕੀ ਕਹਿੰਦੇ ਨੇ ਉਮੀਦ ਰੱਖਦਾ ਹੀ ਹੈ ਵੀ ਹਾਂ ਵੀ ਸਾਨੂੰ ਬੁਢੇਪੇ 'ਚ ਸਹਾਰਾ ਹੋਏ, ਜਵਾਕ ਸਾਨੂੰ ਸਹਾਰਾ ਦੇਣ। ਪਰ ਗੱਲ ਇਹ ਆ, ਫਿਰ ਕ੍ਰਿਸ਼ਨਾ ਜੀ ਅੱਗੇ ਕਹਿੰਦੇ ਨੇ ਵੀ ਹਾਂ ਵੀ ਜੇ ਗੱਲ ਪ੍ਰੇਮ ਦੀ ਹੈ, ਪ੍ਰੇਮ 'ਚ ਤਾਂ ਕੋਈ ਵੈਸੀ ਨਹੀਂ ਅਪੇਕਸ਼ਾ ਹੁੰਦੀ। ਅਸਲ ਜਾਂ ਟਰੂ ਫਾਰਮ ਆਫ ਲਵ ਜਾਂ ਪਿਓਰੈਸਟ ਫਾਰਮ ਆਫ ਲਵ, ਤੁਸੀਂ ਜੋ ਵੀ ਕਹਿਣਾ ਚਾਹੋ, ਇਹੀ ਹੈ ਨਾ ਵੀ ਬਸ ਤੁਸੀਂ ਉਹ ਚੀਜ਼ ਨੂੰ ਪਿਆਰ ਕਰ ਰਹੇ ਹੋ, ਤੁਸੀਂ ਉਹ ਤੋਂ ਕੋਈ ਉਮੀਦ ਨਹੀਂ ਰੱਖ ਰਹੇ। ਸੇਮ ਵਿਦ ਉਹੀ ਵੀ ਇੱਕ ਕਹਾਣੀ ਸੀ ਵੀ ਜੇ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ, ਮੰਨ ਲਿਆ ਕਿਸੇ ਬੂਟੇ ਨੂੰ, ਫਰਕ ਕੀ ਹੈ ਚਾਹੁਣਾ ਤੇ ਪਿਆਰ ਕਰਨ 'ਚ? ਚਾਹੁਣਾ ਇਹ ਹੈ ਵੀ ਜਿਵੇਂ ਕੋਈ ਵੀ ਗੁਲਾਬ ਦਾ ਫੁੱਲ ਲੱਗਿਆ ਕਿਤੇ ਵੀ ਗਾਰਡਨ 'ਚ ਜਾਂ ਕਿਤੇ ਵੀ ਕੋਈ ਫੁੱਲ ਲੱਗਿਆ ਜਿਹੜਾ ਤੁਹਾਨੂੰ ਪਸੰਦ ਹੈ, ਚਾਹੁਣਾ ਇਹ ਹੈ ਕਿ ਤੁਸੀਂ ਉਹਨੂੰ ਤੋੜ ਕੇ ਘਰ ਲੈ ਆਂਦਾ। ਪਿਆਰ ਕਰਨਾ ਇਹ ਹੈ ਵੀ ਤੁਸੀਂ ਉਹਨੂੰ ਉੱਥੇ ਹੀ ਰਹਿਣ ਦਿੱਤਾ ਜਿੱਥੇ ਉਹ ਹੈਗਾ, ਉਹਦਾ ਦੇਖਭਾਲ ਕੀਤੀ, ਪਾਣੀ ਪੂਣੀ ਦਿੱਤਾ ਟਾਈਮ ਸਿਰ, ਗੋਡੀ ਗੋਡੀ ਕਰਾਈ, ਸਭ ਕੁਝ ਕਰਾਇਆ। ਤਾਂ ਉੱਥੇ ਸੈਲਫਲੈਸਨੈਸ ਹੈ ਉਹ ਪਿਆਰ 'ਚ, ਤੇ ਬਾਕੀ ਸਾਰੇ ਕਿਤੇ ਹੀ ਸੈਲਫਿਸ਼ਨੈਸ ਹੀ ਹੈ, ਕਿਤੇ ਵੀ ਹੈ। ਬਹੁਤ ਘੱਟ ਕਿੱਸੇ ਨੇ ਵੀ ਹਾਂ ਵੀ ਕੀ ਕਹਿੰਦੇ ਨੇ ਕਿਤੇ ਹੋਏ। ਤੇ ਗੱਲ ਆਪਾਂ ਇਹ ਕਹਿ ਰਹੇ ਸੀ ਵੀ ਸੈਲਫਿਸ਼ ਹੋਣਾ ਚਾਹੀਦਾ ਕਿ ਨਹੀਂ? ਜ਼ਰੂਰ ਜ਼ਰੂਰ, ਅੱਜ ਦੇ ਟਾਈਮ 'ਚ ਜ਼ਰੂਰ। ਜਦ ਤੱਕ ਕੋਈ ਤੁਹਾਡੇ ਘਰ ਰੋਟੀ ਨਹੀਂ ਪਾ ਰਿਹਾ, ਤੁਹਾਡੇ ਦੁੱਖ 'ਚ ਨਹੀਂ ਖੜਾ, ਉਦੋਂ ਪਹਿਲਾਂ ਕਿਸੇ ਬੰਦੇ ਲਈ ਸੈਲਫਲੈਸ ਨਾ ਹੋ। ਕੋਈ ਤੁਹਾਡੇ ਦੁੱਖ 'ਚ ਨਹੀਂ ਖੜਾ, ਕੋਈ ਕੀ ਕਹਿੰਦੇ ਨੇ, ਜਦ ਤੱਕ ਕੋਈ ਤੁਹਾਡੇ ਨਾਲ ਕੀ ਕਹਿੰਦੇ ਨੇ ਬਿਨਾਂ ਮਤਲਬ ਤੋਂ ਖੜਾ ਨਾ, ਉਹਦੇ ਲਈ ਸੈਲਫਲੈਸ ਹੋ। ਜਦੋਂ ਤੁਹਾਨੂੰ ਵੀ ਪਤਾ ਵੀ ਹਾਂ ਵੀ ਕੀ ਕਹਿੰਦੇ ਨੇ ਅਗਲਾ ਵੀ ਮਤਲਬ ਲਈ ਹੈ ਜਾਂ ਕੁਛ ਹੈ, ਤੇ ਫਿਰ ਕਿਉਂ, ਕੀ ਕਾਰਨ? ਉਹ ਤਾਂ ਬਸ ਇਹ ਤੁਹਾਡਾ ਮੋਹ ਹੈ, ਠੀਕ ਹੈ, ਚਲੋ ਠੀਕ ਹੈ, ਓਕੇ। ਪਰ ਤੁਹਾਨੂੰ ਵੀ ਐਟ the and ਪਤਾ ਹੈ ਵੀ ਕੀ ਉਹ ਬੰਦਾ ਤੁਹਾਡੇ ਨਾਲ ਖੜਾ ਹੈ, ਚਾਹੇ ਤੁਸੀਂ ਉਹਦੀ ਲੁੱਕਸ ਤੋਂ ਅਟਰੈਕਟ ਹੋਏ ਹੋ, ਚਾਹੇ ਕੀ ਕਹਿੰਦੇ ਨੇ ਬਿਊਟੀ ਤੋਂ ਜਾਂ ਅਦਾਵਾਂ ਤੋਂ, ਮੈਨੂੰ ਨਹੀਂ ਪਤਾ। ਪਰ ਜੇ ਤੁਸੀਂ ਉਹਦਾ ਕੀ ਕਹਿੰਦੇ ਨੇ ਬਿਨਾਂ ਮਤਲਬ ਤੋਂ ਕਰੀ ਜਾ ਰਹੇ ਹੋ, ਅਗਲਾ ਤੁਹਾਡੇ ਤੁਹਾਡੇ ਕੀ ਕਹਿੰਦੇ ਉਹਦੇ ਪਿੱਛੇ ਕੋਈ ਨਾ ਕੋਈ ਅਪੇਕਸ਼ਾ ਹੈ ਦੂਜੇ ਬੰਦੇ ਦੀ ਵੀ ਹਾਂ ਉਹ ਕਿਉਂ ਕਰਦਾ, ਤੇ ਤੁਹਾਡੇ ਪਿਆਰ 'ਚ ਕੋਈ ਮਤਲਬ ਉਹ ਨਹੀਂ ਹੈਗਾ, ਅਪੇਕਸ਼ਾ ਨਹੀਂ ਹੈਗੀ, ਫਿਰ ਤੁਸੀਂ ਮੂਰਖ ਹੋਏ ਨਾ। ਜੇ ਅੱਜ ਦੇ ਜ਼ਮਾਨੇ ਦੀ ਗੱਲ ਕਰੀਏ, ਠੀਕ ਹੈ ਤੁਸੀਂ ਸੱਚੇ ਸੁੱਚੇ ਹੋ, ਸਭ ਕੁਛ ਹੈ, ਬਹੁਤ ਵਧੀਆ, ਸਾਰੇ ਹੁੰਦੇ ਨੇ। ਮੈਂ ਵੀ ਹੁੰਦਾ ਸੀਗਾ ਪਹਿਲਾਂ ਵੀ ਹਾਂ ਵੀ ਯਾਰ ਕੋਈ ਚੱਕਰ ਨਹੀਂ, ਵੀ ਆਪਾਂ ਤਾਂ ਆਪਣਾ ਫਰਜ਼ ਨਿਭਾਈਏ, ਪਰ ਹੌਲੀ ਹੌਲੀ ਸਮਝ ਆਉਂਦੀ ਹੈ ਇਹ ਚੀਜ਼। ਤੇ ਜਦੋਂ ਤੁਸੀਂ ਨੌਕਰੀ ਲੈਵਲ ਤੇ ਆ ਜਾਓਗੇ ਨਾ, ਤੁਹਾਨੂੰ ਇਹ ਚੀਜ਼ ਬਹੁਤ ਜ਼ਿਆਦਾ ਸਮਝ ਆਏਗੀ। ਜਦੋਂ ਕੀ ਕਹਿੰਦੇ ਨੇ ਬੰਦਾ ਛੋਟਾ ਹੁੰਦਾ ਉਦੋਂ ਬਹੁਤ ਸੈਲਫਲੈਸ ਹੁੰਦਾ, ਫਿਰ ਹੌਲੀ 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 ਅਕਲ ਤਾਂ ਹੀ ਤਾਂ ਕਹਿੰਦੇ ਨੇ ਬੱਚੇ ਰੱਬ ਦਾ ਰੂਪ ਹੁੰਦੇ ਨੇ, ਕਿਉਂਕਿ ਕੀ ਕਹਿੰਦੇ ਨੇ ਜੇ ਤੁਸੀਂ ਕਹਿੰਦੇ ਹੋ ਵੀ ਹਾਂ ਰੱਬ ਸਭ ਕੁਝ ਦਿੰਦਾ, ਫਿਰ ਰੱਬ ਸੈਲਫਲੈਸ ਹੋਇਆ ਨਾ, ਜੇ ਬਦਲੇ 'ਚ ਨਹੀਂ ਕੁਝ ਮੰਗਦਾ। ਪਰ ਉੱਥੇ ਉੱਥੇ ਵੀ ਗੱਲ ਇੱਕ ਇੱਕ ਹੋਰ ਹੈ ਵੀ ਜਿਹੜੇ ਕੀ ਕਹਿੰਦੇ ਨੇ ਆਪਣਾ ਪੂਜਾ ਪਾਠ, ਇੱਕ ਮਿੰਟ, ਜੇ ਰੱਬ 'ਚ ਕੋਈ ਸ਼ਕਤੀ ਨਾ ਹੋਵੇ, ਸੈਲਫਲੈਸ ਹੋਏ ਰੱਬ, ਸੈਲਫਲੈਸ ਕਹਿਣਾ ਪਾਵਰਲੈਸ, ਪਾਵਰਲੈਸ ਹੋਏ ਵੀ ਹਾਂ ਰੱਬ ਤੁਹਾਨੂੰ ਕੁਝ ਦੇ ਨਹੀਂ ਸਕਦਾ, ਕੀ ਤੁਸੀਂ ਕਰੋਗੇ? ਕੀ ਕੋਈ ਰੱਬ ਦੀ ਪੂਜਾ ਕਰੇਗਾ? ਫਿਰ ਸੈਲਫਿਸ਼ ਅਸੀਂ ਵੀ ਹੋਏ ਨਾ, ਉਸ ਮਾਮਲੇ 'ਚ ਵੀ ਸੈਲਫਿਸ਼ ਅਸੀਂ ਹੋਏ ਵੀ ਹਾਂ ਵੀ ਅਸੀਂ ਡਰਦੇ ਹਾਂ ਰੱਬ ਸਾਡੇ ਤੋਂ ਕੁਝ ਖੋਹ ਨਾ ਲਏ, ਜਾਂ ਅਸੀਂ ਕੀ ਕਹਿੰਦੇ ਨੇ ਸਾਨੂੰ ਉਮੀਦ ਹੈ ਵੀ ਰੱਬ ਸਾਨੂੰ ਕੁਛ ਦੇ ਦੇ। ਉਹੀ ਚੀਜ਼ ਹੈ ਨਾ ਵੀ ਹਾਂ ਕੀ ਕਹਿੰਦੇ ਨੇ ਨਰਕ ਸਵਰਗ ਦਾ ਖੌਫ ਹੈ। ਫਿਰ ਸੈਲਫਿਸ਼ ਕੌਣ ਹੋਇਆ? ਅਸੀਂ। ਤੇ ਅਸੀਂ ਇਨਸਾਨ ਹੀ ਕਹਿ ਦਿੰਦੇ ਹਾਂ ਵੀ ਹਾਂ ਵੀ ਨਹੀਂ ਯਾਰ ਇੰਨਾ ਸੈਲਫਿਸ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਤੁਸੀਂ ਹੀ ਪੈਰ ਪੈਰ 'ਤੇ ਆਹ ਚੀਜ਼ਾਂ ਬਣਾਈਆਂ ਨੇ, ਤੁਸੀਂ ਹੀ ਸਭ ਕੁਛ ਬਣਾਇਆ। ਅੱਛਾ, ਕਹਿੰਦੇ ਨੇ ਵੀ ਸਾਧੂ ਸੰਤ ਨਹੀਂ ਹੁੰਦੇ, ਫਿਰ ਸਾਧੂ ਸੰਤ ਪੂਜਾ ਕਿਉਂ ਕਰਦੇ ਨੇ? ਜਾਂ ਕੀ ਕਹਿੰਦੇ ਨੇ ਵੀ ਸਾਧੂ ਸੰਤ ਇੰਨਾ ਕਿਉਂ ਕਰਦੇ ਨੇ ਵੀ ਹਾਂ ਵੀ ਸਾਨੂੰ ਵਧੀਆ ਲਾਈਫ ਮਿਲ ਜੇ, ਜਾਂ ਦੂਜਿਆਂ ਨੂੰ ਕਿਉਂ ਡਰਾਉਂਦੇ ਨੇ ਵੀ ਹਾਂ ਜੇ ਸਾਰੇ ਕਹਿੰਦੇ ਨੇ ਵੀ ਰੱਬ ਰੱਬ ਵੀ ਸੈਲਫਲੈਸ ਹੈਗਾ, ਜੇ ਕੋਈ ਕਹਿੰਦਾ ਮਤਲਬ, ਫਿਰ ਗੱਲ ਇਹ ਆ ਫਿਰ ਰੱਬ ਨੂੰ ਵੀ ਸਾਡੇ ਤੋਂ ਕੋਈ ਉਮੀਦ ਨਹੀਂ ਹੋਣੀ ਚਾਹੀਦੀ। ਫਿਰ ਲੋਕੀ ਇਹ ਕਿਉਂ ਕਹਿੰਦੇ ਨੇ ਵੀ ਹਾਂ ਵੀ ਯਾਰ ਅੱਛਾ ਆਹ ਕਰੇਗਾ ਨਾ ਤਾਂ ਰੱਬ ਤੈਨੂੰ ਆਹ ਦੇ ਦੇਗਾ, ਆਹ ਚੀਜ਼ ਕਰੇਗਾ ਨਾ ਤਾਂ ਤੈਨੂੰ ਨਰਕ 'ਚ ਨਹੀਂ ਪਹੁੰਚਾਏਗਾ, ਸਵਰਗ 'ਚ ਨਹੀਂ ਪਹੁੰਚਾਏਗਾ। ਉਹ ਗੱਲ ਵੀ ਸੋਚੋ ਨਾ। ਇੰਨੀਆਂ ਦੁਵਿਧਾਵਾਂ ਨਾਲੋਂ ਬਸ ਆਪਣਾ ਜੋ ਇਨਸਾਨੀਅਤ ਹੈ ਉਹ ਜਿਉਂਦੀ ਰੱਖੋ ਬਸ। ਇੰਨੀਆਂ ਦੁਵਿਧਾਵਾਂ ਨਾਲੋਂ ਵੀ ਆਹ ਨਹੀਂ ਕਰਨਾ, ਇਹ ਨਹੀਂ ਕਰਨਾ, ਅੱਛਾ ਇਹ ਭੋਗ ਹੈ, ਇਹ ਪਾਪ ਹੈ, ਇਹ ਇਹ ਲਾਲਚ ਹੈ, ਇਹ ਭਉ ਹੈ ਜਾਂ ਕੁਛ ਹੈ, ਇੰਨੇ ਸਾਮ ਦਾਮ ਦੰਡ ਭੇਦ ਨਾਲੋਂ ਆਪਾਂ ਜੇ ਇਨਸਾਨੀਅਤ ਹੀ ਜਿੰਦਾ ਰੱਖ ਲਈਏ ਬਸ, ਕੁਛ ਨਹੀਂ ਕਰਨਾ, ਬਸ ਜੋ ਕੀ ਕਹਿੰਦੇ ਨੇ ਇੱਕ ਇਨਸਾਨ ਨੂੰ ਇਨਸਾਨੀਅਤ ਜਿੰਦਾ ਰੱਖਣ ਲਈ ਕਰਨਾ ਚਾਹੀਦਾ ਬਸ। ਭੁੱਖੇ ਨੂੰ ਜੇ ਤੁਹਾਡੇ ਕੋਲ ਕੁਛ ਹੈਗਾ, ਭੁੱਖੇ ਹੈ, ਭੁੱਖਾ ਦਿਖ ਰਿਹਾ ਉਹਨੂੰ ਖਵਾ ਤਾ। ਜੇ ਤੁਹਾਡੇ ਕੋਲ ਦੋ ਚਾਦਰਾਂ ਨੇ, ਮਤਲਬ ਇੱਕ ਹੋਮਲੈਸ ਨੂੰ ਚਾਦਰ ਦੇ ਤੀ, ਤੁਹਾਡੇ ਘਰ ਦੀਵਾ ਬਲਦਾ, ਤੁਹਾਡੇ ਕੋਲ ਜ਼ਿਆਦੇ ਨੇ, ਕਿਸੇ ਕੀ ਕਹਿੰਦੇ ਨੇ ਕਿਸੇ ਦੀ ਝੁੱਗੀ 'ਚ ਰੋਸ਼ਨੀ ਕਰਤੀ। ਜੇ ਆਪਾਂ ਆਹੀ ਨਿੱਕੇ ਨਿੱਕੇ ਸਟੈਪ ਕਰ ਲਈਏ, ਕੀ ਰੱਬ ਆਪਣੇ ਤੋਂ ਨਹੀਂ ਖੁਸ਼ ਹੋਏਗਾ? ਕੀ ਰੱਬ ਆਪਣੇ ਤੋਂ ਨਹੀਂ ਖੁਸ਼ ਹੋਏਗਾ? ਉਹ ਵੈਸੇ ਹੀ ਮੇਰੀ ਗੱਲਾਂ ਘੁਮਾਉਣ ਦੀ ਆਦਤ ਜ਼ਿਆਦੀ ਹੈ, ਮੈਨੂੰ ਪਤਾ ਵੀਡੀਓ ਸ਼ੁਰੂ ਸੈਲਫਿਸ਼ ਦੇ ਟੌਪਿਕ ਤੋਂ ਹੋਈ ਸੀ, ਪਹੁੰਚ ਕਿੱਥੇ ਗਈ, ਪਰ ਇਹ ਸਾਰੀਆਂ ਗੱਲਾਂ ਕੋਰਿਲੇਟਡ ਤਾਂ ਨੇ ਕਿਉਂਕਿ ਜੜ੍ਹ ਇਹੀ ਹੈ ਵੀ ਹਾਂ ਵੀ ਜੇ ਮੇਨ ਇਹੀ ਹੈ ਵੀ ਚਲੋ ਜੇ ਕਹਿੰਦੇ ਰੱਬ ਦੇ ਬੱਚੇ ਆ, ਫਿਰ ਬੱਚਿਆਂ ਨੂੰ ਤਾਂ ਮਾਂ ਪਿਓ ਬੇਇੰਤਹਾ ਪਿਆਰ ਕਰਦੇ ਨੇ, ਫਿਰ ਉੱਥੇ ਹੀ ਮਾਂ ਫਿਰ ਦੁਨਿਆਵੀ ਮਾਂ ਪਿਓ ਨੇ ਉਹ ਤੁਹਾਡੇ ਤੋਂ ਐਕਸਪੈਕਟ ਵੀ ਕਰਦੇ ਨੇ। ਤੇ ਜਿਹੜਾ ਕੀ ਕਹਿੰਦੇ ਨੇ ਉਹ ਵੀ ਰੱਬ ਨੂੰ ਮਾਂ ਪਿਓ ਕਹਿੰਦੇ ਨੇ, ਫਿਰ ਇਹ ਕਿਉਂ ਕਹਿੰਦੇ ਨੇ ਵੀ ਰੱਬ ਕਹਿੰਦਾ ਵੀ ਤੁਸੀਂ ਆਹ ਕਰਮ ਕਰੋ ਤਾਂ ਹੀ ਮੈਂ ਤੁਹਾਨੂੰ ਨਰਕ ਜਾਂ ਸਵਰਗ ਦੇਵਾਂਗਾ ਜਾਂ ਆਹ ਚੀਜ਼ਾਂ ਦੇਵਾਂਗਾ। ਫਿਰ ਸੈਲਫਿਸ਼ਨੈਸ ਤਾਂ ਸਾਰੇ ਕਿਤੇ ਹੋਈ ਨਾ, ਮੁੱਕਦੀ ਗੱਲ ਇਹੀ ਹੈ। ਤੇ ਦੁਨਿਆਵੀ ਦੀ ਚੀਜ਼ ਦੀ ਗੱਲ ਕਰੀਏ ਤਾਂ ਬਈ ਆਪਣਾ ਥੋੜ੍ਹਾ ਬਹੁਤਾ ਸੈਲਫਿਸ਼ ਰਿਹਾ ਹੀ ਕਰੋ, ਠੀਕ ਹੈ। ਇੱਕ ਅੱਧਾ ਯਾਰ ਹੋਏ, ਇੱਕ ਅੱਧਾ ਹਮਸਫਰ ਹੋਏ ਜਿਹਦੇ ਲਈ ਆਮ ਚਲੋ ਮਾਂ ਪਿਓ ਹੋਣ ਜਿਨ੍ਹਾਂ ਨੇ ਸੈਲਫਲੈਸ ਤਰੀਕੇ ਨਾਲ ਤੁਹਾਨੂੰ ਸਪੋਰਟ ਕੀਤਾ, ਉਹਨਾਂ ਦੀ ਕਰੋ ਹਿਮਾਇਤ, ਜੀ ਰੱਜ ਕੇ ਕਰੋ। ਪਰ ਜਿੱਥੇ ਤੁਹਾਨੂੰ ਪਤਾ ਹੈ ਤੇ ਤੁਸੀਂ ਅੱਖਾਂ ਬੰਦ ਕਰਕੇ ਫਿਰ ਵੀ ਭਰੋਸਾ ਕਰੀ ਜਾ ਰਹੇ ਹੋ ਕਿ ਹਾਂ ਯਾਰ ਕੋਈ ਨਹੀਂ, ਇੱਕ ਦਿਨ ਤਾਂ ਇਹ ਵੀ ਬੰਦਾ ਬਦਲੇਗਾ, ਜੇ ਮੈਂ ਸੈਲਫਲੈਸ ਹਾਂ ਕੋਈ ਚੱਕਰ ਨਹੀਂ ਯਾਰ, ਇਹ ਵੀ ਮੇਰੇ ਲਈ ਹੋ ਜਾਏਗਾ। ਨਾ ਕਾਕਾ, ਇਹ ਨਹੀਂ ਹੋਣਾ ਸੋਹਣਿਆ।
ਆਪਣੇ ਤੇ ਬਸ ਉਹੀ ਹੈ ਵੀ ਥੋੜ੍ਹਾ ਜਿਹਾ ਤਾਂ ਖੁਦ 'ਤੇ ਧਿਆਨ ਦੇਣਾ ਪੈਣਾ। ਮੈਂ ਵੀ ਬੜੇ ਧੱਕੇ ਖਾਧੇ, ਬੜਾ ਕੁਛ ਕੀਤਾ, ਸਾਰੇ ਕੀ ਕਹਿੰਦੇ ਨੇ ਵੀ ਹਾਂ ਕੋਈ ਨਹੀਂ ਯਾਰ ਚੱਲ ਕਰ ਦਈਏ ਸਪੋਰਟ, ਵੀ ਕੋਈ ਚੱਕਰ ਨਹੀਂ, ਆਪਣਾ ਯਾਰ ਹੈ, ਬੇਲੀ ਹੈ, ਕੋਈ ਚੱਕਰ ਨਹੀਂ। ਤੇ ਜਦੋਂ ਮੇਰੀ ਲੋੜ ਆਈ ਨਾ, ਉਦੋਂ ਚੱਲ ਠੀਕ ਹੈ ਬਈ ਯਾਰ ਸਾਡੇ ਕੋਲ ਹੈ ਨਹੀਂ, ਵੀ ਜਦੋਂ ਚੱਲ ਮੈਂ ਮੇਰੇ ਕੋਲ ਸੀਗੇ ਆਪਾਂ ਦੇ ਤੇ ਅਗਲੇ ਨੂੰ ਲੋੜ ਸੀਗੀ, ਤੇ ਉਦੋਂ ਬਾਅਦ ਬਾਅਦ ਚ ਬਈ ਉਹੀ ਗੱਲਾਂ ਵੀ ਹਾਂ ਵੀ ਨਹੀਂ ਸਾਡੇ ਕੋਲ ਤਾਂ ਨਹੀਂ ਹੈਗੇ ਯਾਰ। ਤੇ ਉਹ ਚੀਜ਼ਾਂ ਯਾਦ ਆਉਂਦੀਆਂ ਨੇ। ਫਿਰ ਉਹੀ ਜਦੋਂ ਕੀ ਕਹਿੰਦੇ ਨੇ ਤੁਹਾਡੀ ਇੱਕ ਅੱਧੇ ਬੰਦੇ ਨਾਲ ਬਣਨ ਲੱਗ ਜਾਂਦੀ ਹੈ ਤੇ ਤੁਸੀਂ ਦੇਖਦੇ ਹੋ ਵੀ ਤੁਹਾਡੇ ਦੂਜੇ ਯਾਰ ਬੇਲੀ ਹਾਂ ਵੀ ਤਾਨੇ ਜੇ ਮਾਰਨ ਲੱਗ ਜਾਂਦੇ ਨੇ, ਤੇ ਤਾਨਿਆਂ ਦੇ ਵਿੱਚ ਵੀ ਤੁਹਾਨੂੰ ਦਿਖ ਜਾਂਦਾ ਹੈ ਕੀ ਕਹਿੰਦੇ ਨੇ ਵੀ ਹਾਂ ਵੀ ਕਿਹੜਾ ਕਿਹੜੀ ਚੀਜ਼ ਤੋਂ ਸੜ ਰਿਹਾ, ਉਹ ਤਾਨਿਆਂ 'ਚ ਹੀ ਪਤਾ ਲੱਗ ਜਾਂਦਾ। ਉਸ 'ਚ ਨਹੀਂ ਪਤਾ ਲੱਗਦਾ ਵੀ ਹਾਂ ਵੀ ਕੀ ਕਹਿੰਦੇ ਨੇ ਵੀ ਤੁਹਾਨੂੰ ਲੱਗਦਾ ਹੀ ਯਾਰ ਇਹਨੇ ਕਿਹਾ ਇਹ ਮਜ਼ਾਕ 'ਚ ਹੀ ਹੈ, ਮਜ਼ਾਕ 'ਚ ਹੀ। ਨਹੀਂ ਕਾਕਾ ਜੀ, ਮਜ਼ਾਕ 'ਚ ਵੀ ਬਹੁਤ ਕੁਛ ਲੁਕਿਆ ਹੁੰਦਾ, ਤੁਹਾਨੂੰ ਪਤਾ ਕਰਨਾ ਚਾਹੀਦਾ। ਹਾਂ ਮਜ਼ਾਕ ਉੱਥੇ ਜ਼ਰੂਰ ਹੈ ਵੀ ਜਿੱਥੇ ਬੰਦਾ ਆਪ ਸਭ ਕੁਛ ਸਹਿ ਲੈਂਦਾ ਤੇ ਕੀ ਕਹਿੰਦੇ ਨੇ ਦੂਜੇ ਨੂੰ ਮਜ਼ਾਕ ਕਰਦਾ, ਪਰ ਜਿੱਥੇ ਬੰਦਾ ਆਪ ਤਾਂ ਨਹੀਂ ਸਹਿ ਰਿਹਾ ਪਰ ਦੂਜੇ ਨੂੰ ਕੋਈ ਨਾ ਕੋਈ ਤੰਸ ਕੱਸ ਰਿਹਾ, ਉੱਥੇ ਸਮਝੋ, ਉੱਥੇ ਸਮਝੋ। ਇੱਕ ਬੰਦਾ ਚੁਣੋ ਹੀਰਾ, ਬਸ ਬਸ, ਬਾਕੀ ਦੁਨੀਆ ਦਫਾ ਹੋਏ, ਜਿਹਦੇ ਲਈ ਤੁਸੀਂ ਸੈਲਫਲੈਸ ਹੋ, ਠੀਕ ਹੈ, ਤੇ ਉਹ ਤੁਹਾਡੇ ਲਈ ਹੋਵੇ, ਬਸ। ਇੱਕ ਭਰਾ, ਇੱਕ ਹਮਸਫਰ, ਬਸ। ਬਾਕੀ ਚਲੋ ਮਾਂ ਪਿਓ ਤਾਂ ਹੈਗੇ ਹੀ ਨੇ, ਵੀ ਉਹ ਤਾਂ ਕੀ ਚੁਣਨੇ ਨੇ, ਵੀ ਉਹ ਚੀਜ਼ ਹੈ। ਤੇ ਚਲੋ ਪੂਰੀ ਵੀਡੀਓ ਦੇਖਣ ਲਈ ਧੰਨਵਾਦ। ਮੈਨੂੰ ਪਤਾ ਥੋੜ੍ਹਾ ਜਿਹਾ ਬੋਰ ਕਰਦਾ, ਹੌਲੀ ਹੌਲੀ ਆਪਣਾ ਸ਼ੁਰੂ ਕਰਦੇ ਹਾਂ ਵਲੋਗ ਵਗੈਰਾ, ਹਜੇ ਮੇਰੇ ਕੋਲ ਹੈਗੀਆਂ ਨੇ ਵੀਡੀਓ, ਤੇ ਜੇ ਮੈਂ ਵਲੋਗ ਸ਼ੁਰੂ ਕਰ ਲਏ ਤਾਂ ਉਸ 'ਚ ਬਹੁਤ ਭੈੜਾ ਹੋਣ ਲੱਗਿਆ ਕਿ ਕੀ ਕਹਿੰਦੇ ਨੇ ਵੀ ਹਾਂ ਵੀ ਠੀਕ ਹੈ, ਮੈਂ ਜਦੋਂ ਆਹ ਕੈਮਰਾ ਖੋਲ੍ਹਣਾ ਇਕੱਲਾ ਹੁੰਦਾ, ਬਹੁਤ ਸੀਰੀਅਸ ਹੁੰਦਾ, ਐਂ ਜਿਹੀਆਂ ਗੱਲਾਂ ਕਰਨ ਲੱਗ ਜਾਂਦਾ। ਪਰ ਜੇ ਮੈਂ ਵਲੋਗ ਖੋਲ੍ਹ ਲਏ ਜਾਂ ਵਲੋਗ ਸ਼ੁਰੂ ਕਰਤੇ ਕਰਨੇ, ਫਿਰ ਇਹ ਆ ਫਿਰ ਕੀ ਕਹਿੰਦੇ ਨੇ ਤੁਹਾਨੂੰ ਜ਼ਿਆਦਾ ਅਸਲੀ ਰੂਪ ਜਿਹਾ ਦਿਖ ਜਾਏਗਾ। ਹਜੇ ਮੈਂ ਥੋੜ੍ਹਾ ਜਿਹਾ ਮਖੌਟਾ ਪਾਇਆ ਹੋਇਆ ਵੀ ਹਾਂ ਚਲੋ ਕੋਈ ਨਹੀਂ, ਗਿਆਨ ਗਿਆਨ ਕਰ ਲਈਏ, ਗਿਆਨ ਦੀਆਂ ਗੱਲਾਂ ਕਰ ਲਈਏ। ਹਜੇ ਕੀ ਕਹਿੰਦੇ ਨੇ ਉਹ ਤੁਹਾਡੀ ਮੈਨੂੰ ਤੁਹਾਨੂੰ ਮੇਰੀ ਮੈਚੁਰ ਸਾਈਡ ਦੇਖਣ ਨੂੰ ਮਿਲ ਰਹੀ ਹੈ। ਹਜੇ ਬਸ ਜਿੱਦਣ ਕੀ ਕਹਿੰਦੇ ਨੇ ਕੇ ਆਰ ਵੇਲੀ ਹੈਗਾ ਸਾਡਾ, ਉਹ ਦੂਰ ਹੈ ਨੋਵਾ ਸਕੋਸ਼ੀਆ, ਹਜੇ ਤਾਂ ਖਾਸ ਹੈ, ਜਮਾਂ ਖਾਸ ਹੈ ਬਸ ਇੱਕ ਹੀ। ਤੇ ਕੀ ਕਹਿੰਦੇ ਨੇ ਜਿੱਦਣ ਉਹ ਇੱਧਰ ਆ ਗਿਆ ਅੰਟਾਰੀਓ ਜਾਂ ਕੁਛ, ਉੱਦਣ ਫਿਰ ਪਟਾਕੇ ਪੈਣਗੇ, ਉੱਦਣ ਫਿਰ ਕੋਈ ਫਿਲਟਰ ਨਹੀਂ ਹੋਣਾ। ਜਿੱਦਣ ਵਲੋਗ ਸ਼ੁਰੂ ਹੋ ਗਏ, ਜਿੱਦਣ ਮੇਰਾ ਥੋੜ੍ਹਾ ਜਿਹਾ ਕੰਮ ਜਿਹਾ ਸੈੱਟ ਹੋ ਗਿਆ, ਇਕੱਠੇ ਕੁੱਠੇ ਕੰਮ ਤੇ ਲੱਗ ਗਏ ਕਿਤੇ, ਉੱਦਣ ਵਲੋਗ ਸ਼ੁਰੂ ਹੋਣਗੇ। ਫਿਰ ਉੱਦਣ ਕੋਈ ਫਿਲਟਰ ਨਹੀਂ, ਕੋਈ ਕੁਛ ਨਹੀਂ। ਹੋ ਸਕਦਾ ਥੋੜ੍ਹੀ ਬਹੁਤੀ, ਥੋੜ੍ਹੀ ਬਹੁਤੀ ਨਹੀਂ ਬਹੁਤ ਜ਼ਿਆਦਾ ਬਾਣੀ ਉੱਤੇ ਥੱਲੇ ਹੋਵੇ, ਗੱਲਾਂ ਵੀ ਉੱਤੇ ਥੱਲੇ ਹੋਣ, ਪਰ ਠੀਕ ਹੈ। ਉਹ ਤਾਂ ਕੀ ਕਹਿੰਦੇ ਨੇ ਚਲੋ ਦੇਖਦੇ ਹਾਂ, ਅਸੀਂ ਤਾਂ ਪਾਈ ਜਾਂਦੇ ਹਾਂ ਵਲੋਗ ਆਹੀ ਜੋ ਸਾਡੇ ਕੋਲ ਹੈਗਾ ਗੱਲਾਂ। ਮੈਨੂੰ ਪਤਾ ਹਜੇ ਬਹੁਤ ਬੋਰ ਹੁਣ ਬੋਰ ਕਰਦਾ ਮੈਂ, ਬਟ ਸਟਿਲ thank you ਦੇਖਣ ਲਈ ਤੇ ਅਲਵਿਦਾ।